ਸ਼ੇਅਰ ਕਰਨਾ ਜੀ। ਰੱਬ ਰਾਖਾ, ਚੜ੍ਹਦੀ ਕਲਾ। ਮੇਰਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਸੁਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ Surinder Manna YouTube channel ਤੇ ਮੈਂ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ। ਅੱਜ ਆਪਾਂ ਤੁਹਾਨੂੰ ਅੰਬਾਲਾ ਸ਼ਹਿਰ ਰੇਲਵੇ ਸਟੇਸ਼ਨ ਦਾ ਜਿਹੜੀ ਜਾਣਕਾਰੀ ਦੇਵਾਂਗੇ ਤੇ ਉਹਦਾ ਆਪਾਂ ਤੁਹਾਨੂੰ ਇਤਿਹਾਸ ਉਹ ਵੀ ਦੱਸਾਂਗੇ। ਆਓ ਮੇਰੇ ਨਾਲ ਜੁੜੇ ਰਹੋ। ਤੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ UBC ਇਸ ਦਾ ਜਿਹੜਾ ਸਟੇਸ਼ਨ ਕੋਡ ਆ ਜੀ, ਤੇ ਇਹਦੇ ਜਿਹੜੇ ਆ ਨਾਮ ਅਲੱਗ-ਅਲੱਗ ਤਰ੍ਹਾਂ ਸੀਗੇ। ਇੱਕ ਮੰਨਤਾ ਤਾਂ ਇਹ ਹੈ ਕਿ ਇਹ ਸ਼ਹਿਰ 14ਵੀਂ ਸਦੀ ਵਿੱਚ ਅੰਬਾਲਾ ਰਾਜਪੂਤ ਵੱਲੋਂ ਸਥਾਪਿਤ ਜਿਹੜਾ ਉਹ ਕੀਤਾ ਗਿਆ ਸੀ। ਇੱਕ ਹੋਰ ਮੰਨਤਾ ਇਹ ਹੈ ਕਿ ਇਹਦਾ ਨਾਮ ਅੰਬਾਂ ਵਾਲਾ ਤੋਂ ਆਇਆ, ਜਿੱਥੇ ਅੰਬਾਂ ਦੇ ਬਗੀਚੇ ਵਜੋਂ ਕਈ ਅੰਬ ਦੇ ਦਰਖਤ ਵੀ ਸਨ। ਤੀਜਾ ਤਰਕ ਇਹ ਵੀ ਹੈ ਜੀ ਕਿ ਇਸ ਸ਼ਹਿਰ ਦਾ ਨਾਮ ਭਵਾਨੀ ਅੰਬਾ ਦੇ ਮੰਦਿਰ ਤੋਂ ਆਇਆ, ਜੋ ਅੱਜ ਵੀ ਅੰਬਾਲਾ ਵਿੱਚ ਮੌਜੂਦ ਹੈ। ਆਪਾਂ ਉਹ ਵੀ ਤੁਹਾਡੇ ਨਾਲ ਗੱਲ ਕਰਾਂਗੇ। ਤੇ ਅੰਬਾਲਾ ਖੇਤਰ ਵਿੱਚ ਜਿਹੜਾ ਪੱਥਰ ਦੇ ਯੰਤਰ ਉਹ ਮਿਲੇ ਹਨ, ਜੋ ਇਹ ਦਰਸਾਉਂਦੇ ਹਨ ਕਿ ਇੱਥੋਂ ਇੱਕ ਪੁਰਾਤਨ ਲੋਕ ਵੀ ਰਹਿੰਦੇ ਸਨ। ਇਲਾਕਾ ਮੌਰੀਆ ਇੰਪਾਇਰ, ਕੁਸ਼ਨ ਇੰਪਾਇਰ ਆਦਿ ਦੇ ਹਿੱਸੇ ਵਜੋਂ ਵੀ ਆਇਆ। ਮੱਧਕਾਲੀਨ ਦੌਰ ਵਿੱਚ ਇਹ ਖੇਤਰ ਮੁਗਲਾਂ, ਸਿੱਖਾਂ, ਭਾਰਤੀ ਰਿਆਸਤਾਂ ਵੱਲੋਂ ਵੱਖ-ਵੱਖ ਵਾਰੀ ਸਿਰ ਕਬਜ਼ੇ ਵਿੱਚ ਆਇਆ। ਅੰਗਰੇਜ਼ੀ ਰਾਜ ਅਤੇ ਜਿਹੜੇ ਰਿਆਸਤਾਂ ਦੇ ਸਮੇਂ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਬ੍ਰਿਟਿਸ਼ ਹਕੂਮਤ ਨੇ ਇਸ ਖੇਤਰ ਉੱਤੇ ਤਬੋ ਤਬ ਕਾਬੂ ਪਾਇਆ, ਜਦੋਂ ਫਸਟ ਐਂਗਲੋ ਸਿੱਖ ਵਾਰ 1845-46 ਦੇ ਬਾਅਦ ਰਾਜਪੂਤ ਰਿਆਸਤਾਂ ਨੂੰ ਆਪਣੇ ਨਿਯੰਤਰਣ ਵਿੱਚ ਕੀਤਾ। 1847 ਵਿੱਚ ਅੰਬਾਲਾ ਜ਼ਿਲ੍ਹਾ ਅਲੱਗ ਜ਼ਿਲ੍ਹਾ ਜਿਹੜਾ ਉਹ ਬਣਾਇਆ ਗਿਆ ਅਤੇ ਕਈ ਜ਼ਮੀਂਦਾਰ ਰਿਆਸਤਾਂ ਦੇ ਹੱਕ ਬ੍ਰਿਟਿਸ਼ ਨੇ ਆਪਣੇ ਕੋਲੇ ਰੱਖ ਲਏ। 1857 ਦੀ ਬਗਾਵਤ ਵਿੱਚ ਅੰਬਾਲੇ ਦੀ ਜਿਹੜੀ ਭੂਮਿਕਾ ਮਹੱਤਵਪੂਰਨ ਸੀ। ਇਸ ਖੇਤਰ ਦੇ ਸਿਪਾਹੀਆਂ ਨੇ ਭਾਰਤੀ ਬਗਾਵਤ ਵਿੱਚ ਵੀ ਹਿੱਸਾ ਲਿਆ ਜੀ।
ਇਹ ਅੰਬਾਲਾ ਸ਼ਹਿਰ ਜਿਹੜਾ 1867 ਵਿੱਚ ਇੱਕ ਮਿਊਨਿਸਪੈਲਿਟੀ ਵਜੋਂ ਗਠਿਤ ਹੋਇਆ। ਆਰਥਿਕ ਤੌਰ ਤੇ ਆਪਾਂ ਇਹ ਖੇਤਰ ਵਪਾਰ, ਕੰਮ ਕਾਰਖਾਨਿਆਂ ਅਤੇ ਉਦਯੋਗਾਂ ਲਈ ਮਹੱਤਵਪੂਰਨ ਹੈ, ਜਿਵੇਂ ਕਿ ਕੱਪੜੇ, ਫਲੋਰ ਮਿਲਿੰਗ, ਕੱਚੇ ਖੇਤੀ ਉਪਜ ਆਦਿ। 1966 ਭਾਰਤ ਦੇ ਰਾਜ ਪੁਨਰਗਠਨ, ਭਾਰਤ ਰੀਆਰਗੇਨਾਈਜੇਸ਼ਨ ਦੌਰਾਨ ਅੰਬਾਲਾ ਸ਼ਹਿਰ ਅਤੇ ਜ਼ਿਲ੍ਹਾ ਹਰਿਆਣਾ ਰਾਜ ਵਿੱਚ ਸ਼ਾਮਲ ਹੋਇਆ। ਤੇ ਆਪਾਂ ਜੇ ਆਧੁਨਿਕ ਸਥਿਤੀ ਅਤੇ ਜਿਹੜੀ ਆਪਾਂ ਗੱਲ ਕਰੀਏ, ਅੰਬਾਲਾ ਜਿਹੜਾ ਸਾਇੰਸ ਸਿਟੀ ਵਜੋਂ ਵੀ ਜਾਣਿਆ ਜਾਂਦਾ, ਕਿਉਂਕਿ ਇੱਥੇ ਸਾਇੰਸ ਅਤੇ ਸਰਜੀਕਲ ਉਪਕਰਨਾਂ ਦੇ ਜਿਹੜੇ ਕਾਰੋਬਾਰ ਹੁੰਦੇ ਨੇ। ਇਸ ਦੀ ਜਿਹੜੀ ਸਥਿਤੀ ਆ, ਭੂਗੋਲਿਕ ਤੌਰ ਤੇ ਵੀ ਮਹੱਤਵਪੂਰਨ ਹੈ, ਹਰਿਆਣਾ ਦੇ ਉੱਤਰੀ ਪਾਸੇ, ਪੰਜਾਬ ਅਤੇ ਹਿਮਾਚਲ ਦੇ ਨੇੜੇ। ਸੋ ਅੰਬਾਲਾ ਰੇਲਵੇ ਸਟੇਸ਼ਨ ਜਿਹੜਾ ਸਿਟੀ ਦਾ ਹੈ, ਇਤਿਹਾਸ ਪੰਜਾਬੀ ਵਿੱਚ ਇਹ ਆਪਾਂ ਕਹਾਂਗੇ ਉਸਾਰੀ ਅੰਬਾਲਾ ਸ਼ਹਿਰ ਰੇਲਵੇ ਸਟੇਸ਼ਨ, ਜਿਸ ਦਾ ਜਿਹੜਾ ਕੋਡ ਆ ਉਹ UBC ਤੁਹਾਨੂੰ ਦੱਸਿਆ ਸੀ, ਅੰਬਾਲਾ ਦੇ ਵਿੱਚ ਜਿਹੜਾ ਸਥਿਤ ਆ ਜੀ, ਸੰਯੁਕਤ ਪੰਜਾਬ, ਹੁਣ ਹਰਿਆਣਾ ਰਾਜ ਵਿੱਚ ਆਉਂਦਾ ਹੈ। ਠੀਕ ਹੈ ਜੀ। ਸਟੇਸ਼ਨ ਦਾ ਮੂਲ ਰੂਪ ਸੀ 19ਵੀਂ ਸਦੀ ਦੇ ਅਖੀਰ ਜਾਂ 20 ਦੇ ਸਦੀ ਦੇ ਸ਼ੁਰੂਆਤ ਵਿੱਚ ਬਣਾਇਆ ਗਿਆ, ਜਦੋਂ ਮੁਰਾਦਾਬਾਦ ਅੰਬਾਲਾ ਅਤੇ ਅੰਬਾਲਾ ਅਟਾਰੀ ਲਾਈਨ ਰੇਲ ਪਟੜੀ ਵਧਾਈ ਗਈ ਸੀ। ਤੇ ਸੰਪਰਕ ਜਿਹੜਾ ਅੰਬਾਲਾ ਸ਼ਹਿਰ ਤੇ ਪਲੇਟਫਾਰਮ ਜਿਹੜੇ ਇਹਦੇ ਆ, ਤਿੰਨ ਪਲੇਟਫਾਰਮ ਨੇ ਜੀ ਇਹਦੇ ਇਸ ਸਟੇਸ਼ਨ ਤੇ। ਇਹ ਬਹੁਤ ਸੋਹਣੇ ਨਵੇਂ ਨਵੀਨੀਕਰਨ ਦੇ ਸਮੇਂ ਹੁਣ ਇਹਨੂੰ ਬਣਾਇਆ ਗਿਆ ਹੈਗਾ ਤੇ ਬਹੁਤ ਸੋਹਣੇ ਵੇਟਿੰਗ ਹਾਲ, ਹਜੇ ਇਹਨੂੰ ਬਾਹਰੋਂ ਤਾਲੇ ਲੱਗੇ ਹੋਏ ਨੇ। ਤੇ ਤਕਰੀਬਨ ਹਰ ਰੋਜ਼ ਇੱਥੋਂ 71 ਰੇਲਾਂ ਇੱਥੋਂ ਜਿਹੜੀਆਂ ਲੰਘਦੀਆਂ ਨੇ ਅਤੇ 250 ਹਫ਼ਤੇਵਾਰ ਰੇਲਾਂ ਦਾ ਸੰਚਾਲਨ ਹੋਇਆ ਕਰਦਾ ਜੀ ਇੱਥੇ। ਜੇ ਸਹੂਲਤਾਂ ਦੀਆਂ ਗੱਲ ਕਰੀਏ ਤਾਂ ਇਹ ਪਾਰਕਿੰਗ ਵੀ ਹੈ, ਵਾਈਫਾਈ ਵੀ, ਕਲੌਕ ਰੂਮ, ਰੈਸਟੋਰੈਂਟ ਹੈ ਜੀ। ਆਹ ਦੇਖੋ ਬਾਥਰੂਮ ਕਿੰਨੇ ਸੋਹਣੇ ਜਿਹੜੇ ਉਹ ਬਣੇ ਹੋਏ ਆ, ਨਵੀਨੀਕਰਨ ਦੇ ਵਿੱਚ ਸ਼ੀਸ਼ੇ ਲੱਗੇ ਹੋਏ ਆ ਦਿੱਤੇ ਹੈ ਜੀ। ਤੇ ਬਹੁਤ ਸੋਹਣੇ ਸਾਫ਼ ਸੁਥਰੇ ਜਿਹੜੇ ਆ ਉਹ ਬਾਥਰੂਮ ਬਣੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਨਵੀਨਤਮ ਇਤਿਹਾਸ ਅਤੇ ਪ੍ਰਗਤੀ। 2025 ਵਿੱਚ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਤੋਂ ਕਈ ਨਵੇਂ ਰੇਲ ਰੂਟ, ਸਪੈਸ਼ਲ ਐਕਸਪ੍ਰੈਸ ਤੇ ਸ਼ਤਾਬਦੀ ਰੇਲ ਗੱਡੀਆਂ ਸਰਵਿਸ ਸ਼ੁਰੂ ਹੋਈਆਂ ਜੀ। ਅੰਬਾਲਾ ਸਿਟੀ ਰੇਲਵੇ ਸਟੇਸ਼ਨ ਸ਼ਤਾਬਦੀ ਐਕਸਪ੍ਰੈਸ, ਸੁਪਰਫਾਸਟ, ਗਰੀਬ ਰਥ ਆਦਿ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਟ੍ਰੇਨਾਂ ਉਹ ਚੱਲਦੀਆਂ ਹਨ। ਵਿਸ਼ੇਸ਼ ਅੰਬਾਲਾ ਸਿਟੀ ਸਟੇਸ਼ਨ ਦਾ ਜਿਹੜਾ ਸਟੇਟਸ ਵਿੱਚ ਸ਼ੁਮਾਰ ਕੀਤਾ ਜਾਂਦਾ ਜੀ, ਪਰ ਇਸ 'ਤੇ ਕੁਝ ਪਲੇਟਫਾਰਮ ਪੂਰੀ ਤਰ੍ਹਾਂ ਛਾਵਾਂ ਵਾਲੇ ਨਹੀਂ ਹੈਗੇ ਆ। ਹਾਲਾਂਕਿ ਨਵੀਨਤਮ ਵਿਕਾਸ ਨਾਲ ਇਹ ਸਹੂਲਤਾਂ ਤੇਜ਼ੀ ਨਾਲ ਵਧ ਰਹੀਆਂ ਹਨ। ਅੰਬਾਲਾ ਸ਼ਹਿਰ ਰੇਲਵੇ ਸਟੇਸ਼ਨ ਨੂੰ ਹਮੇਸ਼ਾ ਆਉਣ ਜਾਣ ਅਤੇ ਇਲਾਕੇ ਦੀ ਆਰਥਿਕਤਾ ਵਿੱਚ ਮਹੱਤਵਪੂਰਨ ਜਿਹੜਾ ਭੂਮਿਕਾ ਉਹ ਅਦਾ ਕੀਤੀ ਜਾਂਦੀ ਹੈ। ਸਾਹਮਣੇ ਪਲੇਟਫਾਰਮ ਨੰਬਰ ਜਿਹੜਾ 2 ਤੇ 3 ਦੇਖ ਰਹੇ ਹੋ ਤੇ ਆਪਾਂ ਖੜ੍ਹੇ ਹਾਂ 1 ਨੰਬਰ ਪਲੇਟਫਾਰਮ ਤੇ। ਇੱਥੇ ਵੀ ਜਿਹੜਾ ਕੰਮ ਕੁਛ ਚੱਲ ਰਿਹਾ ਹੈਗਾ। ਤੇ ਸੋ ਇਹ ਦੇਖ ਸਕਦੇ ਹੋ ਤੁਸੀਂ, ਇੱਥੋਂ ਜਿਹੜੀ ਆ ਟ੍ਰੇਨ ਇੱਕ ਚੱਲੀ ਆ ਜੀ, ਮੇਰੇ ਖਿਆਲ ਸ਼ਾਇਦ ਬਠਿੰਡਾ ਵਾਲੀ ਆ। ਹਾਂਜੀ, ਬਠਿੰਡਾ, ਅੰਬਾਲਾ ਕੈਂਟ ਬਠਿੰਡਾ ਪੈਸੇਂਜਰ ਚੱਲੀ ਆ ਜੀ। ਤੇ ਬਹਿਣ ਵਾਸਤੇ ਜਿਹੜੀਆਂ ਚੇਅਰ ਵਗੈਰਾ ਬਹੁਤ ਵਧੀਆ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ, ਤੁਸੀਂ ਦੇਖ ਰਹੇ ਹੋ। ਤੇ ਇੱਧਰ ਵੀ ਤੁਸੀਂ ਦੇਖ ਰਹੇ ਹੋ ਜਿਹੜੇ ਆ ਯਾਤਰੀ ਬੈਠੇ ਨੇ ਕਿਸੇ ਹੋਰ ਟ੍ਰੇਨ ਦੀ ਵੇਟ ਵਿੱਚ। ਤੇ ਆ ਸਾਹਮਣੇ ਵੀ ਜਿਹੜਾ ਕੰਮ ਚੱਲਦਾ ਪਿਆ ਹੈਗਾ, ਬਾਥਰੂਮ ਵਗੈਰਾ ਹੈਗੇ ਆ ਤੇ ਇੱਧਰ ਹੋਰ ਆਫਿਸ ਸਾਹਮਣੇ ਆ ਜਿਹੜਾ ਤੁਹਾਨੂੰ ਦਿਖਾਇਆ ਸੀ, ਕੰਮ ਚੱਲਦਾ ਪਿਆ ਜੀ। ਸੋ ਆਹ ਟ੍ਰੇਨ ਵੀ ਇੱਥੋਂ ਨਿਕਲ ਚੁੱਕੀ ਆ ਤੇ ਸਾਹਮਣੇ ਕਾਫੀ ਪੁਰਾਣੇ ਜਿਹੜੇ ਉਹ ਦਰਖਤ ਉਹ ਲੱਗੇ ਹੋਏ ਹਨ ਹੈਗੇ, ਠੀਕ ਹੈ ਜੀ। ਤੇ ਸੋ ਇਹ ਕਾਫੀ ਜਿਹੜਾ ਬ੍ਰਿਟਿਸ਼ ਦੌਰ ਦੇ ਟਾਈਮ ਦਾ ਜਿਹੜਾ ਸਟੇਸ਼ਨ ਬਣਿਆ ਹੋਇਆ ਹੈਗਾ। ਸਟੇਸ਼ਨ ਕੋਡ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ। ਬਿਲਕੁਲ ਇਹਦੇ ਨਾਲ ਹੀ 200 ਮੀਟਰ ਦੀ ਦੂਰੀ ਤੇ ਜਿਹੜਾ ਬੱਸ ਸਟੈਂਡ ਹੈਗਾ ਜੀ, ਰੇਲਵੇ ਸਟੇਸ਼ਨ ਦੇ ਬਿਲਕੁਲ ਕੋਲ ਅੰਬਾਲਾ ਸਿਟੀ ਦਾ। ਤੇ ਆਹ ਦੇਖੋ ਤੁਸੀਂ, ਪੁਰਾਣੇ ਤਰ੍ਹਾਂ ਦਾ ਜਿਹੜਾ ਇਹ ਨਵੀਂ ਦਾ ਬਣਿਆ ਹੋਇਆ, ਜਿਹੜਾ ਪਰਲੇ ਪਾਸੇ ਸੀ ਉਹ ਬ੍ਰਿਟਿਸ਼ ਟਾਈਮ ਦੇ ਵੇਲੇ ਦਾ ਜਿਹੜਾ ਆਹ ਜਿਹੜੀਆਂ ਦੇਖ ਰਹੇ ਆ ਨਾ ਸਾਹਮਣੇ ਤੁਸੀਂ, ਇਹ ਬ੍ਰਿਟਿਸ਼ ਟਾਈਮ ਦੇ ਜਿਹੜੇ ਬਣੇ ਹੋਏ ਆ। ਇਹਨੂੰ ਰੈਨੋਵੇਸ਼ਨ ਕਰਕੇ ਇਹਨੂੰ ਦੁਬਾਰਾ ਤੋਂ ਵਧੀਆ ਜਿਹੜਾ ਤਰੀਕੇ ਨਾਲ ਬਣਾਇਆ ਗਿਆ ਹੈਗਾ ਜੀ। ਤੇ ਇਹ ਹੈ ਰੇਲਵੇ ਸਟੇਸ਼ਨ ਅੰਬਾਲਾ ਸ਼ਹਿਰ ਦਾ ਇਤਿਹਾਸ। ਆਪਾਂ ਤੁਹਾਨੂੰ ਸਾਰਾ ਦੱਸਿਆ, ਅੰਬਾਲਾ ਸ਼ਹਿਰ ਦਾ ਵੀ ਤੁਹਾਨੂੰ ਜਿਹੜਾ ਇਤਿਹਾਸ ਇਹ ਦੱਸਿਆ ਹੋਇਆ, ਇਹਦੇ ਵਿੱਚ ਆਪਾਂ ਜ਼ਿਕਰ ਕੀਤਾ ਜੀ। ਤੇ ਆਹ ਸਾਰੀ ਜਿਹੜੀ ਬਿਲਡਿੰਗ ਆ ਜਿਹੜੀ ਆਹ ਦੇਖ ਰਹੇ ਹੋ ਲਾਲ ਵਿੱਚ, ਇਹ ਸਾਰੀ ਬ੍ਰਿਟਿਸ਼ ਦੌਰ ਦੀ ਇਹ ਬਣੀ ਹੋਈ ਹੈ ਜੀ। ਤੇ ਟੀ ਸਟਾਲ ਹੈਗਾ ਚਾਹ ਪਾਣੀ ਪੀਣ ਲਈ, ਇੱਧਰ ਵੀ ਵੇਟਿੰਗ ਹਾਲ ਤੇ ਬਾਹਰ ਜਾਣ ਦਾ ਰਸਤਾ ਵੀ ਇੱਥੋਂ ਇਹ ਹੈਗਾ ਜੀ। ਸੋ ਕਾਫੀ ਸਾਫ ਸੁਥਰਾ ਇਹ ਸਟੇਸ਼ਨ ਤੁਸੀਂ ਦੇਖ ਰਹੇ ਹੋ ਤੇ ਤੁਹਾਨੂੰ ਦੱਸਿਆ ਵੀ ਕਾਫੀ ਟ੍ਰੇਨਾਂ ਇੱਥੋਂ ਡੇਲੀ ਗੁਜ਼ਰਦੀਆਂ, ਹਫ਼ਤਾਵਾਰੀ ਟ੍ਰੇਨਾਂ ਵੀ ਉਹ ਇੱਥੋਂ ਗੁਜ਼ਰਦੀਆਂ ਹਨ। ਤੇ ਮੇਨ ਇੱਥੇ ਕੱਪੜੇ ਦੀਆਂ ਹੋਲਸੇਲ ਦੀਆਂ ਦੁਕਾਨਾਂ, ਨਾਲ ਹੀ ਬਾਹਰ ਮਾਰਕੀਟ ਹੈ ਜੀ, ਉਹ ਵੀ ਇੱਥੇ ਹੈ। ਸੋ ਇਹ ਸੀ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਜੀ ਦਾ ਇਤਿਹਾਸ। ਤੇ ਇਹ ਉੱਪਰ ਅਪਸਟੇਅਰ ਹੈਗੀਆਂ, ਪਲੇਟਫਾਰਮ ਨੰਬਰ 1 ਤੋਂ ਚੱਲਦੀਆਂ ਨੇ, 2 ਔਰ 3 ਤੇ ਜਾਣ ਲਈ ਪੌੜੀਆਂ ਇਹ ਬਣੀਆਂ ਹੋਈਆਂ ਨੇ, ਤੁਸੀਂ ਦੇਖ ਰਹੇ ਹੋ। ਤੇ ਕਿਸੇ ਤਰ੍ਹਾਂ ਦੀ ਅਸੁਵਿਧਾ ਨਹੀਂ ਹੈਗੀ। ਤੇ ਇਹ ਹੈ ਇੱਥੇ ਨੋਟਿਸ ਬੋਰਡ ਉੱਤੇ ਗੱਡੀਆਂ ਲਿਖੀਆਂ ਹੋਈਆਂ, ਕਿਹੜੀ ਲੇਟ ਆ ਰਹੀ ਹੈ, ਕਿਹੜੀ ਜਾ ਰਹੀ ਹੈ। ਆਪਾਂ ਬਾਹਰ ਆ ਗਏ ਹਾਂ ਬਿਲਕੁਲ।
ਤੇ ਬਾਹਰ ਆਪਾਂ ਇੱਧਰ ਜਿਹੜਾ ਕੰਮ ਨਹੀਂ ਹੁੰਦਾ, ਦੂਸਰੇ ਪਾਸੇ ਜਿਹੜੀਆਂ ਟਿਕਟਾਂ ਵਗੈਰਾ ਉਹ ਹੁੰਦੀਆਂ ਹੈਗੀਆਂ। ਇਹ ਸੀ ਇਤਿਹਾਸ। ਸੋ ਇਸ ਵੀਡੀਓ ਦੇ ਨਾਲ ਆਪਾਂ ਆਪ ਜੀ ਤੋਂ ਆਗਿਆ ਲਵਾਂਗੇ। ਇਸ ਨੂੰ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਤੇ ਕਿਹੋ ਜਿਹਾ ਲੱਗਿਆ ਤੁਹਾਨੂੰ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਦਾ ਜਿਹੜਾ ਇਤਿਹਾਸ ਦੱਸਿਆ ਤੇ ਸਾਰੀ ਜਾਣਕਾਰੀ ਦਿੱਤੀ, ਤੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਰੱਬ ਰਾਖਾ, ਚੜ੍ਹਦੀ ਕਲਾ।